ਸਾਨੂੰ ਢਕੋਲੀ ਤੇ ਮੇਰੇ ਫਾਦਰ ਸਾਹਿਬ ਨੂੰ ਟੋਰਚਰ ਕਰਕੇ ਸਾਡਾ ਫੈਸਲਾ ਹੋਇਆ ਸੀ। ਸਾਡਾ ਚਾਰ ਸੌ ਵੀਹ ਦਾ ਕੇਸ ਸੀ, ਫੈਸਲਾ ਕੇਸ ਹੋਇਆ ਨਹੀਂ ਤਾਂ ਸਰ ਮੇਰੇ ਫਾਦਰ ਸਾਹਿਬ ਨੂੰ ਘਰ ਤੇ ਲੈ ਕੇ ਗਏ ਆ। ਉਹਨਾਂ ਨੇ ਕਹਿ ਲਿਆ, ਬੋਲਿਆ ਆ ਜਾਓ ਤੁਹਾਡਾ ਫੈਸਲਾ ਕਰਾਉਂਦੇ ਆ। ਅਸੀਂ ਪਾਰਟੀ ਨੂੰ ਡਾਇਰੈਕਟ ਗੂਗਲ ਪੇ ਤੀਹ ਹਜ਼ਾਰ ਰੁਪਿਆ ਦਿੱਤਾ ਸੀ, ਉਹਦੇ ਸਾਡੇ ਪਾਸ ਸਕਰੀਨਸ਼ਾਟ ਪਏ ਆ। ਵੀਹ ਹਜ਼ਾਰ ਰੁਪਿਆ ਪਾਰਟੀ ਨੇ ਕੈਸ਼ ਲਿੱਤਾ ਜੀ। ਪੁਲਿਸ ਵਾਲਾ ਕਹਿੰਦਾ ਮੈਨੂੰ ਪੈਸੇ ਦੇਵੋ ਤਾਂ ਮੈਂ ਤਾਂ ਇਹਨਾਂ ਨੂੰ ਛੱਡੂੰਗਾ, ਨਹੀਂ ਮੈਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜੂੰਗਾ।
ਕੀ ਨਾਮ ਹੈ ਸਰ?
ਸਰ ਪ੍ਰਿੰਸ ਮੇਰਾ ਨਾਮ।
ਕੀ ਗੱਲ ਹੋਈ ਹੈ ਤੁਸੀਂ ਬੁਲਾਇਆ?
ਸਰ ਮੇਰੇ ਫਾਦਰ ਸੁਖਵਿੰਦਰ ਸਿੰਘ ਸਨ of Tejraj Singh, ਉਹਨਾਂ ਦਾ ਫਾਦਰ ਜੀ ਦਾ ਨਾਮ।
ਹੂੰ।
ਸਰ ਇਹ ਗੱਲ ਹੋਈ ਹੈ ਜੀ, ਸਾਨੂੰ ਢਕੋਲੀ ਤੇ ਮੇਰੇ ਫਾਦਰ ਸਾਹਿਬ ਨੂੰ ਟੋਰਚਰ ਕਰਕੇ ਸਾਡਾ ਫੈਸਲਾ ਹੋਇਆ ਸੀ। ਫੈਸਲੇ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਕਿਹਾ ਤਾਂ ਪੁਲਿਸ ਵਾਲੇ ਨੇ ਇਹ
ਕਿਸ ਚੀਜ਼ 'ਚ ਫੈਸਲਾ ਹੋਇਆ ਸੀ?
ਸਰ ਸਾਡਾ ਚਾਰ ਸੌ ਵੀਹ ਦਾ ਕੇਸ ਸੀ, ਫੈਸਲਾ ਕੇਸ ਹੋਇਆ ਨਹੀਂ ਤਾਂ ਸਰ ਮੇਰੇ ਫਾਦਰ ਸਾਹਿਬ ਨੂੰ ਘਰ ਤੇ ਲੈ ਕੇ ਗਏ ਆ।
ਠੀਕ ਹੈ ਜੀ।
ਉਹਨਾਂ ਨੇ ਕਹਿ ਲਿਆ, ਬੋਲਿਆ ਆ ਜਾਓ ਤੁਹਾਡਾ ਫੈਸਲਾ ਕਰਾਉਂਦੇ ਆ। ਅਸੀਂ ਪਾਰਟੀ ਨੂੰ ਡਾਇਰੈਕਟ ਗੂਗਲ ਪੇ ਤੀਹ ਹਜ਼ਾਰ ਰੁਪਿਆ ਦਿੱਤਾ ਸੀ, ਉਹਦੇ ਸਾਡੇ ਪਾਸ ਸਕਰੀਨਸ਼ਾਟ ਪਏ ਆ। ਵੀਹ ਹਜ਼ਾਰ ਰੁਪਿਆ ਪਾਰਟੀ ਨੇ ਕੈਸ਼ ਲਿੱਤਾ ਜੀ। ਪੁਲਿਸ ਵਾਲਾ ਕਹਿੰਦਾ ਮੈਨੂੰ ਪੈਸੇ ਦੇਵੋ ਤਾਂ ਮੈਂ ਤਾਂ ਇਹਨਾਂ ਨੂੰ ਛੱਡੂੰਗਾ, ਨਹੀਂ ਮੈਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜੂੰਗਾ। ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਟੋਰਚ ਕੀਤਾ ਜੀ। ਟੋਰਚਰ ਕਰਦੇ ਜ਼ੀਰਕਪੁਰ ਤੋਂ ਲੈ ਕੇ patiala ਜੇਲ੍ਹ ਤੱਕ ਟੋਰਚਰ ਕਰਦੇ ਲੈ ਕੇ ਆਏ ਆ। ਉਹਦੇ ਬਾਅਦ ਮੇਰੇ ਫਾਦਰ ਸਾਹਿਬ ਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦੇ ਪ੍ਰਿੰਸ ਬੇਟਾ ਇਹ ਐਂ ਕਹਿ ਰਿਹਾ ਮੈਂ ਤੇਰੇ ਬੱਚਿਆਂ ਨੂੰ ਪਰੇਸ਼ਾਨ ਕਰੂੰਗਾ, ਤੇਰੀ ਮਿਸਿਜ ਨੂੰ ਪਰੇਸ਼ਾਨ ਕਰੂੰਗਾ, ਤੇਰੀ ਕੁੜੀ ਨੂੰ ਪਰੇਸ਼ਾਨ ਕਰੂੰਗਾ। ਠੀਕ ਹੈ ਸਰ, ਮੈਂ ਇਹ- ਇਹੀ ਨਿਆਂ ਚਾਹੁੰਦਾ ਏ।
ਨਹੀਂ, ਕੀ ਇਹ ਜਿਹਾ ਕੀ ਕਾਰਨ ਹੋਇਆ ਸੀ, ਕੀ ਮਸਲਾ ਜਿਹੜਾ ਪੁਲਿਸ ਵਾਲੇ ਪੈਸੇ ਮੰਗ ਰਹੇ?
ਸਰ ਪੈਸੇ ਬਸ ਪੁਲਿਸ ਵਾਲਿਆਂ ਦਾ ਇਹ ਹੈ ਜੀ ਮਸਲਾ, ਬਸ ਇਹ ਹੈ ਜੀ, ਇੱਧਰ ਉਹਨਾਂ ਨੇ ਵੀ ਪੈਸੇ ਦੇ ਦਿੱਤੇ, ਇੱਧਰ ਦੇ ਵੀ ਪੈਸੇ ਖਾ ਲਏ। ਦੋਨ ਸਰ ਮੇਰੇ ਫਾਦਰ ਸਾਹਿਬ ਸਿ ਲੱਕੜ ਦਾ ਕੰਮ ਕਰਦੇ ਤੇ ਐਨ ਆਰ ਆਈ।
ਕੀ ਕੰਮ ਕੀ ਕਰਦੇ ਸੀ ਤੁਹਾਡੇ ਫਾਦਰ ਸਾਹਿਬ?
ਇਹ ਇਹਨਾਂ ਦਾ ਉਹ ਇਹ ਇਹਨਾਂ ਦੀ ਜਿਹੜਾ ਮੁੰਡਾ ਇਹ ਮੁੰਡਾ ਅੰਬਾਲੇ ਵਾਲਾ ਲਛਮਣ ਸਿੰਘ ਤੇ ਅ, ਅਵਤਾਰ ਇਹ ਆਈਓ ਢਕੋਲੀ ਦਾ, ਤੇ ਜਿਨ੍ਹਾਂ ਨੇ ਮੇਰੇ ਫਾਦਰ ਦੀ ਜਾਨ ਦਾ ਅ, ਹਿੱਸਾ ਲੈ ਲਿਆ ਹੈ। ਹੋਰ ਇਹ ਮੇਰੇ ਹੋਰ ਫ- ਇਹ ਜੇਲ੍ਹ 'ਚ ਮੇਰੇ ਫਾਦਰ ਸਾਹਿਬ ਦਾ ਫੋਨ ਪਿਆ ਹੈ, ਲੋਕਾਂ ਨੂੰ ਅਲੱਗ-ਅਲੱਗ ਫੋਨ ਕਰ ਰਿਹਾ ਹੈ, ਹਾਂਜੀ ਤੁਸੀਂ ਮੈਨੂੰ ਪੈਸਾ ਦਿਓਗੇ ਤਾਂ ਮੈਂ ਤੁਹਾਡਾ ਕੇਸ 'ਚੋਂ ਨਾਮ ਕੱਢੂੰਗਾ, ਨਹੀਂ ਮੈਂ ਤੁਹਾਨੂੰ ਮਰਵਾਊਂਗਾ।
ਕੀ ਨਾਮ ਕੀ ਪੁਲਿਸ ਵਾਲੇ ਦਾ?
ਪੁਲਿਸ ਵਾਲੇ ਦਾ ਨਾਮ ਹੈ ਜੀ ਬਲਵਿੰਦਰ ਸਿੰਘ।
ਠੀਕ ਹੈ ਜੀ।
ਹਾਂਜੀ।
ਹੁਣ ਕੀ ਡੈਥ ਕਦੋਂ ਹੋਈ ਹੈ ਇਹਨਾਂ ਦੀ?
ਡੈਥ ਭਾਜੀ ਇਹਨਾਂ ਦੀ ਕੱਲ ਹੋਈ ਹੈ ਜੀ। ਅੱਜ ਹਸਪੀਟਲ ਤੋਂ ਲੈ ਕੇ ਆਏ, ਜੇਲ੍ਹ ਚੋਂ ਲੈ ਕੇ ਆਏ ਆ ਤੇ ਕੋਈ ਇਹਨਾਂ ਦਾ ਇਲਾਜ ਨਹੀਂ ਹੋਇਆ, ਕੋਈ ਪੋਸਟਮਾਰਟਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ ਹੋ ਰਿਹਾ ਸਰ।
ਹੂੰ।
ਸਾਨੂੰ ਕੱਲ ਦੇ ਪਰੇਸ਼ਾਨ ਹੋਏ ਵੇ ਅਸੀਂ ਜੇਲ੍ਹ ਦੇ ਵਿੱਚ। ਸਾਡੇ ਮਦਰ ਦਿਮਾਗ ਤੋਂ ਥੋੜਾ ਕੁ ਹੋਰ ਡਿਪਰੈਸ਼ਨ 'ਚ ਜਾ ਰਹੇ ਆ ਉਹ। ਮੈਂ ਇਕੱਲਾ ਬੱਚਾ ਜੀ ਉਹਨਾਂ ਦਾ, ਸਾਡੇ ਉੱਪਰ ਹੋਰ ਵੀ ਕੰਮ ਜ਼ਿੰਮੇਵਾਰੀ ਛੱਡ ਕੇ ਮੇਰੇ ਫਾਦਰ ਸਾਹਿਬ ਸਰ ਕਿੱਧਰ ਕਿੱਧਰ ਦੇਖੂੰਗਾ ਮੈਂ।
ਹੁਣ ਜੱਜ ਸਾਹਿਬ ਆਏ ਜੀ ਹੁਣ?
ਜੱਜ ਸਾਹਿਬ ਜੀ ਕੱਲ ਸ਼ਾਮ ਨੂੰ ਆਏ ਸੀ, ਹੁਣ ਤੱਕ ਹਲੇ ਤੱਕ ਆਏ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ ਇਹੀ ਮੰਗ ਕਰਦੇ ਆਈਓ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਔਰ ਲਖਨ ਸਿੰਘ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ।
ਠੀਕ।